ਜਦੋਂ ਅਸੀਂ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ ਤੇ ਉਹਦੇ ਵਾਸਤੇ ਕਿਸੇ ਨੇ ਉਪਰਾਲਾ ਕੀਤਾ, ਉਹ ਬਹੁਤ ਵਧੀਆ ਲੱਗਿਆ ਸੀ। ਮੈਂ ਇਸ ਟੀਮ ਦਾ ਹਿੱਸਾ ਬਣ ਸਕਿਆ, ਉਹ ਹੋਰ ਵੀ ਵਧੀਆ ਲੱਗਿਆ। ਉਹ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਤੇ ਮੈਂ ਨਾਲ ਦੀ ਨਾਲ ਭਮਰਾ ਜੀ ਨੂੰ ਕਹਿਤਾ ਸੀ, ਮੈਂ ਕਿਹਾ ਜੀ ਤੁਹਾਡੇ ਨਾਲ ਆ।
ਸੋ Jatta Dollie na film release ਹੋ ਗਈ ਹੈ ਤੇ ਉਹਨਾਂ ਦੇ ਆਰਟਿਸਟ ਸਟਾਰ ਸਟਾਰ ਕਾਸਟ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਸੋਹਣੀ ਫਿਲਮ ਬਣੀ।
Thank you ਜੀ।
ਤੇ ਤੁਹਾਡਾ ਕਿਰਦਾਰ ਵੀ ਫਿਲਮ ਦੇ ਵਿੱਚ ਬਹੁਤ ਸੋਹਣਾ, ਚਾਹੇ ਅ, ਇੱਕ ਕਹਿ ਸਕਦੇ ਆਪਾਂ ਵਿਲਨ ਦੇ ਵਿਲਨ ਦੇ ਕਿਰਦਾਰ ਕੀਤਾ, ਬਟ ਬਹੁਤ ਸੋਹਣਾ ਕਿਰਦਾਰ।
ਅ, ਦੇਖੋ, ਅ, ਗੱਲ ਇਹ ਹੁੰਦੀ ਹੈ ਵੀ ਇਹ ਡਾਇਰੈਕਟਰ ਦੀ ਅ, ਨਜ਼ਰ ਹੈਗੀ ਆ ਕਿ ਉਹ ਉਹ ਕਿਸ ਕਿਰਦਾਰ ਨੂੰ ਕਿਹੜੀ ਨਜ਼ਰ ਨਾਲ ਦੇਖਦਾ, ਕਿਉਂਕਿ ਡਾਇਰੈਕਟਰ ਵਾਸਤੇ ਹਰ ਕਿਰਦਾਰ ਜਿਹੜਾ ਹੈਗਾ ਉਹਦਾ ਬੱਚਾ ਹੈਗਾ ਔਰ ਉਸ ਨੂੰ ਅੱਛੀ ਤਰ੍ਹਾਂ ਡਿਵੈਲਪ ਕਰਨਾ ਚਾਹੁੰਦਾ ਵੀ ਜਿਸ ਵੀ ਸੋਚ ਉਹਨੇ ਸੋਚਿਆ ਹੁੰਦਾ। ਤੇ ਮੈਨੂੰ ਖੁਸ਼ੀ ਆ ਕਿ ਮੈਂ ਅ, ਉਸ ਕਿਰਦਾਰ ਨੂੰ ਡਾਇਰੈਕਟਰ ਸਾਹਿਬ ਦੀ ਸੋਚ ਦੇ ਮੁਤਾਬਕ ਮੈਂ ਉਹਨੂੰ ਨਿਭਾ ਸਕਿਆ। ਤੇ ਅ, ਮਤਲਬ ਹਰੇਕ ਕਲਾਕਾਰ ਦੀ ਇਹੀ ਅ, ਕੋਸ਼ਿਸ਼ ਹੁੰਦੀ ਆ ਕਿ ਉਹ ਆਪਣੇ ਕਿਰਦਾਰ ਨੂੰ ਇੱਕ ਸੌ ਦਸ ਪਰਸੈਂਟ ਜਿਹੜਾ ਹੈਗਾ ਉਹ ਅ, ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਤੇ ਮੈਨੂੰ ਲੱਗਦਾ ਕਿ ਅ, ਸਾਰੇ ਦਰਸ਼ਕਾਂ ਨੂੰ ਪਸੰਦ ਆਇਆ ਤੇ ਮੈਂ ਉਹਨਾਂ ਦੀ ਸੋਚ ਦੇ ਉੱਤੇ ਖਰਾ ਉਤਰਿਆ।
ਇੱਕ ਸਵਾਲ ਹੋਰ ਹੈ ਵੀ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਈ ਸੀਗੀ ਤਾਂ ਦਿਮਾਗ ਦੇ ਵਿੱਚ ਕੀ ਆਇਆ ਸੀਗਾ ਜਦੋਂ ਇਹ ਇਹ ਸਕ੍ਰਿਪਟ ਪੜ੍ਹੀ ਸੀ, ਕਿਉਂਕਿ ਪਹਿਲੀ ਮਾਰਸ਼ਲ ਆਰਟ ਦੇ ਉੱਤੇ ਫਿਲਮ ਬਣੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਤੇ ਕੀ ਦਿਮਾਗ 'ਚ ਆਇਆ?
ਅ, ਦੇਖੋ, ਗੱਲ ਇਹ ਹੈ ਕਿ ਅ, ਜਦੋਂ ਅਸੀਂ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ ਤੇ ਉਹਦੇ ਵਾਸਤੇ ਕਿਸੇ ਨੇ ਉਪਰਾਲਾ ਕੀਤਾ, ਉਹ ਬਹੁਤ ਵਧੀਆ ਲੱਗਿਆ ਸੀਗਾ ਕਿ ਮੈਂ ਇਸ ਟੀਮ ਦਾ ਹਿੱਸਾ ਬਣ ਸਕਿਆ, ਉਹ ਹੋਰ ਵੀ ਵਧੀਆ ਲੱਗਿਆ। ਉਹ ਕਹਿੰਦੇ ਹੁੰਦੇ ਵੀ ਅ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਜਦੋਂ ਉਹਨਾਂ ਨੇ ਮੈਨੂੰ ਅਪਰੋਚ ਕੀਤੀ ਤੇ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਤੇ ਮੈਂ ਨਾਲ ਦੀ ਨਾਲ ਭਮਰਾ ਜੀ ਨੂੰ ਕਹਿਤਾ ਸੀ, ਮੈਂ ਕਿਹਾ ਜੀ ਤੁਹਾਡੇ ਨਾਲ ਆ, ਜਿੱਥੇ ਕਹੋਗੇ ਉੱਥੇ ਖੜ੍ਹੇ ਹਾਂ ਆਪਾਂ ਤੁਹਾਡੇ ਨਾਲ, ਤੇ ਤੁਸੀਂ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰੋ ਤੇ ਸਾਨੂੰ ਖੁਸ਼ੀ ਹੋਏਗੀ ਕਿ ਇਹ ਅ, ਗੱਤਕੇ ਨੂੰ ਪ੍ਰਮੋਟ ਕਰਦੀ ਫਿਲਮ ਜਿਹੜੀ ਹੈਗੀ ਆ ਉਹ ਦਰਸ਼ਕਾਂ ਦੇ ਸਾਹਮਣੇ ਆਵੇ।
ਸੋ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਮੈਂ ਇਹੀ ਕਹਾਂਗਾ ਕਿ ਦੇਖੋ, ਅ, ਜਦੋਂ ਵੀ ਕੋਈ ਫਿਲਮ ਬਣਦੀ ਆ, ਫਿਲਮ ਨੂੰ ਨਿਰਮਾਤਾ ਬਣਾਉਂਦਾ, ਪੈਸੇ ਲਾ ਕੇ ਬਣਾਉਂਦਾ, ਡਾਇਰੈਕਟਰ ਜਿਹੜਾ ਹੈਗਾ ਉਹ ਆਪਣੀ ਮਿਹਨਤ ਨਾਲ ਅ, ਫਿਲਮ ਨੂੰ ਖੜ੍ਹਾ ਕਰਦਾ ਔਰ ਉਹ ਤੋਂ ਬਾਅਦ ਉਹਨੂੰ ਲੈ ਕੇ ਸਿਨੇਮੇ ਦੇ ਉੱਤੇ ਰਿਲੀਜ਼ ਕਰਨੀ ਬਹੁਤ ਵੱਡੀ ਗੱਲ ਹੁੰਦੀ ਆ। ਤੇ ਜਦੋਂ ਰਿਲੀਜ਼ ਹੋ ਜਾਂਦੀ ਆ, ਉਹਨੂੰ ਕਾਮਯਾਬ ਕਰਨ ਦੇ ਵਿੱਚ ਦਰਸ਼ਕਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ। ਤੇ ਮੈਂ ਪੰਜਾਬ ਦੇ ਕੀ ਅ, ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਵੀ ਪੰਜਾਬੀ ਨੂੰ ਪਿਆਰ ਕਰਦਾ ਦਰਸ਼ਕ ਬੈਠਾ, ਮੈਂ ਉਹਨੂੰ ਬੇਨਤੀ ਕਰਾਂਗਾ ਕਿ ਉਹ ਅ, ਤੁਹਾਡੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਾਂਗਾ ਉਹਨਾਂ ਨੂੰ ਕਿ ਉਹ ਇਸ ਫਿਲਮ ਨੂੰ ਦੇਖਣ, ਇਸ ਫਿਲਮ ਨੂੰ ਹੁਲਾਰਾ ਦੇਣ ਔਰ ਬੁਲੰਦੀਆਂ ਪਹੁੰਚਾਉਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਹੋਰ ਬਣਦੀਆਂ ਰਹਿਣ।
ਬਹੁਤ ਬਹੁਤ ਸ਼ੁਕਰੀਆ ਸਰ ਤੇ ਬਹੁਤ ਬਹੁਤ ਮੁਬਾਰਕਾਂ ਫਿਲਮ ਦੇ ਲਈ।